ਕਿੰਨਾ ਕ ਟਾਈਮ ਲੱਗ ਗਿਆ ਇਹ 3 ਦਿਨ ਹੋ ਗਏ ਭਾਜੀ 3 3 3 3 ਦਿਨ ਦੋ ਰਾਤਾਂ ਕਿੱਥੇ ਰਹੀ ਸੀ ਇਹ ਯੂਪੀ ਤੋਂ ਆ ਰਿਹਾ ਭਾਜੀ ਬਲੰਦ ਸ਼ਹਿਰੋਂ ਯੂਪੀ ਦਾ ਅੱਗੇ ਕਸ਼ਮੀਰ ਜਾਣਾ ਸੀ ਹਾਂ ਕਿ ਚੰਮੂ ਕਸ਼ਮੀਰ ਦਾ ਜਾਣਾ ਕਿੰਨਾ ਕੁ ਸੀਗਾ ਕੁਝ ਪਤਾ ਲੱਗਾ 11 ਟਨ ਪੂਰਾ ਜਿਹੜਾ ਹਿੰਦੂਸਤਾਨ ਰੇਲ ਰੋਪਰ 11 ਟਨ ਮਾਲ ਸੀਗਾ ਭਾਜੀ 11 11 ਉੱਥੇ ਹੀ ਪਹੁੰਚਣਾ ਸੀਗਾ ਤੇ ਵੱਖਰੀ ਵੱਖਰੀ ਥਾਂਵਾਂ ਦੇ ਵਿੱਚ ਕੀ ਕੋਈ ਨਹੀਂ ਨਹੀਂ ਇੱਕੋ ਸਟੇਟ ਦੇ ਇੱਕੋ ਸਟੇਟ ਤੋਂ ਪੈਕ ਹੋਇਆ ਤੇ ਇੱਕੋ ਹੀ ਸਟੇਟ ਮਤਲਬ ਜਾਣਾ ਸੀ ਆਪਾਂ ਹਾਂ ਹਾਂ ਹਾਂਜੀ ਤੁਸੀਂ ਕਹਿੰਦੇ ਹੋ ਨੋਟ ਜਨਰੇਟਰ ਦਾ 14 ਤੱਕ ਦੀ ਵੈਲਿਡਿਟੀ ਹੈ ਉਸ ਕਿਸ ਖਰੋ ਦੇ ਨਾਮ ਦਾ ਜਨਰੇਟ ਹੋਇਆ ਉਹ ਵੀ ਸਾਰਾ ਦੇਖਦਾ ਹਾਂ ਜੀ ਥੋੜੀ ਡਿਟੇਲ ਵਿੱਚ ਕੀ ਵੀ ਸਭੂ ਕਾਰਵਾਈ ਕੀ ਕਰਾਈ ਗਈ ਹੈ ਦੇਖੋ ਅਸੀਂ ਤਾਂ ਆਪਣੀ ਵੇਹਣ ਦੇਖਿਓ ਨਾ ਫਾਇਦਾ ਚ ਕਰਵਾਉਣੀ ਪੈਣੀ ਨਹੀਂ ਹੁਣ ਤੁਹਾਡੇ ਬਿਹਾਫ ਤੇ ਕੋਈ ਟਰੱਕ ਖੋਲ ਕੇ ਦੇਖਿਆ ਗਿਆ ਹੁਣ ਕੀ ਜਗ੍ਹਾ ਵਿੱਚ ਸਾਨੂੰ ਪਤਾ ਠੀਕ ਹੈ ਜੀ ਕਿ ਮੈਡੀਕਲ ਟੀਮ ਆ ਰਹੀ ਹੈ ਜਿਹੜੀ ਸੈਂਪਲਿੰਗ ਚੈੱਕ ਕਰਦੀ ਹੈ ਉਹਦੇ ਅੰਦਰ ਹੀ ਖੋਲਾਂਗੇ ਔਰ ਮੌਕੇ ਤੇ ਅਸਲ ਵਿੱਚ ਐਸਐਸਚੂ ਸਾਹਿਬ ਵੀ ਹੈਨੇਗੇ ਕਿ ਅਸੀਂ ਵੀਟ ਹੀ ਕਰਦੇ ਮੇਰੀ ਮਤਲਬ ਤੁਹਾਨੂੰ ਕਨਫਰਮ ਹੈ ਕੀ ਹੁੰਦੇ ਅੰਦਰ ਹੋ ਸਕਦਾ ਡੈਫੀਨਿਟਲੀ ਡਰਾਈਵਰਾਂ ਨੇ ਮੰਨ ਲਿਆ ਜੀ ਬਾਕੀ ਇਸ ਤੋਂ ਸ਼ੱਕ ਹੀ ਹੈ ਨਹੀਂ ਕਿੰਨੀ ਦੇਰ ਤੋਂ ਸਿਰਫ ਜਿਹੜੇ ਹੈਲਥ ਆਫਸਰ ਦੀ ਵੇਟ ਕੀਤੀ ਜਾ ਰਹੀ ਹੈ 1.5 ਘੰਟਾ ਹੋ ਗਿਆ ਜੀ ਸਾਨੂੰ ਹਾਲ ਤੱਕ ਨਹੀਂ ਪਹੁੰਚੀ ਅਸਲ ਸਾਹਿਬ ਨੂੰ ਫੋਨ ਕਿਸੇ ਵਿਅਕਤੀ ਦਾ ਜਿਹਦੇ ਕੋਲ ਜਾ ਰਿਹਾ ਵਾ ਕੋਈ ਮੇਨ ਮਾਲਕ ਹੋਵੇ ਜਿਹਦੇ ਥਰੂ ਜਾਂਦਾ ਪਿਆ ਸਭ ਕੁਝ ਇਨਵੈਸਟੀਗੇਸ਼ਨ ਪੁਲਿਸ ਦਾ ਕੰਮ ਹੈ ਜੀ ਸਾਨੂੰ ਨਹੀਂ ਦੱਸਿਆ ਉਹਨਾਂ ਨੇ ਸਰ ਗੱਲ ਕੀਤੀ ਜਾਵੇ ਤੇ ਰਸਤੇ 'ਚ ਈ ਵੀਲ ਜਿਹੜੇ ਹੁੰਦੇ ਆ ਉਹ ਚੈੱਕ ਕਰਨ ਵਾਸਤੇ ਟੀਮਾਂ ਜਗ੍ਹਾ ਆ ਜਾਏਗਾ ਵਿੰਗ ਖੜੇ ਹੁੰਦੇ ਸਰ ਦੇਖੋ ਚੈੱਕ ਕਰਦੇ ਸਨ ਉਹ ਕਿਤੇ ਕਮੀ ਦੇਰ ਆ ਰਹੀ ਹੈ ਦੇਖੋ ਇਹ ਹਰ ਵਾਰੀ ਦਾ ਕੰਮ ਹੈ ਇਹ ਤੀਸਰਾ ਟਰੱਕ ਹੈ ਜਿਹੜਾ ਅਸੀਂ ਪਿਛਲੇ 3 ਮਹੀਨੇ ਫੜਿਆ ਹੋਇਆ ਹੈ ਆਲਰੇਡੀ ਦੋ ਟਰੱਕ ਬਾਹਰ ਖੜੇ ਸੀ ਮੌਕੇ ਦੇ ਸਾਹਦੇ ਉਹਨਾਂ ਦੀ ਐਫਆਈਆਰ ਵੀ ਦਰਜਾ ਸਾਡੇ ਵੱਲੋਂ ਔਰ ਕੰਟੀਨਿਊਸ ਇਹ ਡਰਾਈਵਰ ਹੋ ਰਿਹਾ ਹੈ ਦਾ ਮਤਲਬ ਕਿੱਥੇ ਨਾ ਕਿੱਥੇ ਕੋਈ ਨਾ ਕੋਈ ਗੜਬੜ ਹੈਗੀ ਹੈ ਜੀ ਕਿ ਲੱਗਦਾ ਕੋਈ ਸ਼ਹਿਰ ਵਿੱਚ ਨਾਮੀ ਨੂੰ ਹੋਟਲਾਂ 'ਚ ਵੀ ਜਾ ਸਕਦਾ ਹੈ ਇਹ ਜਿਸ ਤੋਂ ਇਸ ਦੇ ਬਾਰੇ ਕੁਝ ਕਹਿ ਨਹੀਂ ਸਕਦੇ ਪਰ ਇਹ ਨਾਕਾਮੀ ਬਹੁਤ ਹੀ ਫੇਲੀਅਰ ਹੈ ਜੀ ਸੀਆਈਡੀ ਸੀਆਈਡੀ ਦਾ ਵੀ ਸਾਡੇ ਡਿਪਾਰਟਮੈਂਟ ਦਾ ਵੀ ਔਰ ਸਾਰੀ ਜਿੰਨੀ ਵੀ ਸਾਡੀ ਸਰਕਾਰ ਦਾ ਹੈਗਾ ਪੂਰਾ ਫੇਲੀਅਰ ਹੈ ਸਰ ਪਿਛਲੇ ਕਿਸ ਤਰ੍ਹਾਂ ਦੀ ਗੱਲ ਕਰੀਏ ਉਹਦਾ ਅਪਡੇਟ ਕੀ ਹੈ ਸਰ ਸਿਰਫ ਕਰਿੰਦੇ ਹੀ ਕਾਰਵਾਈ ਦੇ ਅਧੀਨ ਘੇਰੇ ਚਾਹੁੰਦੇ ਆ ਜਾਂ ਉਹਨਾਂ ਜਿਹੜੇ ਆਕਾਵਾ ਉਹ ਵੀ ਉਹਨਾਂ ਨੂੰ ਵੀ ਦੇਖੋ ਅਸੀਂ ਤਾਂ ਮੋਲ ਕੀਤਾ ਅਸੀਂ ਤਾਂ ਟਰੱਕ ਫੜ ਲੈਂਦੇ ਆ ਰੋਕ ਲੈਂਦੇ ਆ ਬੜੀ ਮਿਹਨਤ ਕਰਕੇ ਕਈ ਥਾਂ ਤੇ ਸੰਤ ਟਕਣੀ ਵੀ ਹੁਣ ਇੱਕ ਕਰਨੀ ਪੈਣਗੋ ਹੋ ਜਾਂਦੀ ਆ ਅਗੇ ਤਾਂ ਕੰਮ ਪ੍ਰਸ਼ਾਸਨ ਦਾ ਪੁਲਿਸ ਐਫ ਆਈ ਆਰ ਹੋ ਜਾਂਦੀ ਆ ਉਸ ਤੋਂ ਬਾਅਦ ਸੈਂਪਲਿੰਗ ਚੱਲ ਜਾਂਦੀ ਆ ਔਰ ਹਜੇ ਵੀ ਸਟੇਟਸ ਇਹ ਹੀ ਹੈ ਜੀ ਕਿ ਸੈਂਪਲਿੰਗ ਨਹੀਂ ਗਈ ਉਹਦੀ ਫੀਸ ਬਹੁਤ ਜ਼ਿਆਦਾ ਵਸ਼ਾ ਉਹ ਵੀ ਪੇ ਕੀਤੀ ਸਰਕਾਰ ਨੇ ਨਹੀਂ ਕੀਤੀ ਉਹ ਵਿੱਚੇ ਅਧੂਰਾ ਹੀ ਕੰਮ ਲਟਕਿਆ ਰਿਹਾ ਪਰ ਭਾਈ ਜਿਹੜੇ ਮੇਨ ਬੰਦੇ ਆ ਉਹ ਕਿਉਂ ਨਹੀਂ ਫੜੇ ਜਾਂਦੇ ਜਿਹੜੇ ਕੀ ਆ ਥੱਲੇ ਵਾਲੇ ਜਿਹੜੇ ਵਿਅਕਤੀ ਆ ਇਹਨਾਂ ਨੂੰ ਫੜਿਆ ਜਾਂਦਾ ਇਹਨਾਂ ਤੇ ਐਫ ਆਈ ਆਰ ਹੁੰਦਾ ਤੁਸੀਂ ਪਹਿਲਾਂ ਵੀ ਦੱਸ ਸਕਿਓ ਪਹਿਲਾਂ ਵੀ ਜਿਹੜੇ ਕਈ ਟਰੱਕ ਫੜੇ ਗਏ ਆ ਮਤਲਬ ਮੇਲ ਮਾਲਕ ਕਿਉਂ ਨਹੀਂ ਸਾਹਮਣੇ ਆਉਂਦੇ ਕੋਈ ਤਾਂ ਐਡਮਿਨਿਸਟ੍ਰੇਸ਼ਨ ਦਾ ਕੰਮ ਆ ਜੀ ਤਾਂ ਸਰਕਾਰ ਦਾ ਤੰਤਰ ਦਾ ਕੰਮ ਆ ਜੀ ਅਸੀਂ ਤਾਂ ਆਪਣੀ ਗਊ ਸੇਵਾ ਦੇ ਭਾਵ ਨਾਲ ਲੱਗੇ ਹੋਏ ਆ ਇਹ ਤਾਂ ਉਹਨਾਂ ਦਾ ਕੰਮ ਆ ਜੀ ਕਰਨਾ ਰੋਕਣਾ ਭਾਈ ਸਰ ਗੱਲ ਕਰੀਏ ਪੈਰੀਸ਼ੀਵਲ ਗੁੱਡਸ ਆ ਮਾਸਾ ਖਰਾਬ ਹੋਣ ਦਾ ਡਰ ਹੁੰਦਾ ਜਦ ਸੈਂਪਲ ਜੇ ਲੇਟ ਪਰ ਰਹਿ ਜਾਵੇ ਉੱਥੇ ਲੇਟ ਪਹੁੰਚਾਇਆ ਜਾਵੇ ਕਿ ਉਹਦੇ ਸਰ ਰਿਜ਼ਲਟ ਚ ਕੋਈ ਦਿੱਕਤ ਆ ਸਕਦੀ ਤੁਸੀਂ ਗੱਡੀ ਦੇਖੋਗੇ ਹੋ ਰੈਫਰਿਜਰੇਸ਼ਨ ਲੱਗਾ ਹੋਇਆ ਗੱਡੀ ਦੇ ਵਿੱਚ ਜੀ ਜਦ ਕਸ਼ਮੀਰ ਜਾ ਰਿਹਾ ਸੀ ਤਾਂ ਮਤਲਬ 2-3 ਦਿਨ ਦਾ ਵਿੱਚ ਪੂਰੀ ਉਹਦੇ ਚ ਹੈਗੀ ਸੀ ਉਹਨੂੰ ਮਤਲਬ ਲੈਬੋਰੀ ਦੀ ਗੱਲ ਕਰ ਰਹੇ ਸਰ ਲੈਬੋਰੀ ਜੋ ਲੈ ਕੇ ਜਾ ਰਹੇ ਉਹ ਸੈਂਪਲਿੰਗ ਨੇਜ਼ਰ ਉਹਨਾਂ ਦੇ ਨਾਮ ਮੈਂਸ਼ਨ ਕੀਤੇ ਹੋਏ ਜੀ ਦੋਨੇ ਲਿਖੇ ਹੋਏ ਜੀ ਅੰਦਰ ਨਾਮ ਉਹਨਾਂ ਦੇ ਗੁਜਰਾਂਗਲ ਤੋਂ ਸਹਿ ਸੁਰੱਖਿਆ ਪ੍ਰਮੁੱਖ ਦਾ ਹੂੰ ਤੇ ਟਰੱਕ ਜਿਹੜਾ ਸੀਗਾ ਨਾ ਇਹ ਯੂਪੀ ਤੋਂ ਆਇਆ ਭਾਜੀ ਠੀਕ ਹੈ ਰਾਤੀ 2:30 ਵੇ ਇਨਫੋਰਮੇਸ਼ਨ ਮਿਲ ਗਈ ਸੀ ਸਾਨੂੰ ਕਿ 2:30 ਵੇ ਟਰੱਕ ਟੋਲ ਪਲਾਜ਼ਾ ਬੈਕ ਸਾਈਡ ਤੋਂ ਤੇ ਨੇਰੇ ਚ ਟਰੱਕ ਨੂੰ ਲਗਾ ਦਿੱਤਾ ਗਿਆ ਸੀਗਾ ਸਵੇਰੇ ਸਵੇਰੇ ਸਾਨੂੰ 1:30 ਵੇ ਫੋਨ ਆਇਆ ਹੂੰ ਤੇ ਆ ਤੂੰ ਟਰੱਕ ਰੀਲਿਸ ਹੋ ਚੁੱਕਾ ਵਾ ਕੌਲਾ ਦਾ ਪਾਰ ਕਰ ਚੁੱਕਿਆ ਤੇ ਨੂੰ ਹਰਗੋੜ ਬਾਈਪਾਸ ਤੇ ਆਪਾਂ ਰੁਕਣਾ ਤੇ ਇੱਥੇ ਹਰਗੋੜ ਬਾਈਪਾਸ ਤੇ ਰੋਕਿਆ ਟਰੱਕ ਨੂੰ ਪੁਲਿਸ ਮੁਲਾਜ਼ਮ ਨਾਲ ਸੀਗੇ ਸਾਡੇ ਜਿੰਦੇ ਵਿੱਚ 11 ਟਨ ਗੋਮਾਸਾ ਬਿਲਟੀ ਬਣੀ ਵੀ ਸਾਰੀ ਸਾਡੇ 6 ਲੱਖ ਰੁਪਏ ਦਾ ਮਾਲ ਹੈਗਾ ਇਹਦੇ ਜੋ ਬਿਲਟੀ ਤੇ ਲਿਖਿਆ ਹੋਇਆ ਹੈ ਬਾਕੀ ਇਹ ਟਰੱਕ ਖੜਾ ਪਿਆ ਨਹੀਂ ਖੋਲਿਆ ਗਿਆ ਆਪਣੇ ਵੱਲ ਖੋਲਿਆ ਗਿਆ ਟਰੱਕ ਖੁੱਲਿਆ ਜਾਗੋ ਹੁਣੇ ਤੇ ਕਿੰਨੂੰ ਕਿਦਾਂ ਨਿਕਲਦਾ ਪਤਾ ਗੋਮਾਸਾ ਵਿਚ ਗੋਮਾਸਾ ਉਹ ਜਿਹੜੇ ਡਰਾਈਵਰ ਫੜੇ ਆ ਉਹਨੂੰ ਮਾਰ ਮਾਰ ਪੈਣ ਤੋਂ ਪਹਿਲਾਂ ਹੀ ਮੰਨ ਗਏ ਨੇ ਕਿ ਭਾਈ ਗੋਮਾ ਦੋ ਜਣੇ ਮਾਰ ਮਰਨ ਤੋਂ ਪਹਿਲਾਂ ਹੀ ਮੰਨ ਗਏ ਨੇ ਕਿ ਇਹ ਗੋਮਾਸ ਹੈਗਾ ਉਹ ਤੁਹਾਨੂੰ ਮਾਰਿਓ ਨਾ ਸਰ ਕਿੱਥੋਂ ਦੀ ਕਿੱਥੇ ਜਾ ਰਿਹਾ ਸੀ ਇਹ ਯੂਪੀ ਤੋਂ ਆਇਆ ਵਾ ਉਹ ਯੂਪੀ ਤੋਂ ਲੈ ਕੇ ਅਨੇ ਜਾ ਜੰਮੂ ਕਸ਼ਮੀਰ ਸਰ ਪਿੰਡ ਤੇ ਦਿੱਲੀ ਲਿਖਿਆ ਆ ਬਿੱਲੀ ਤੇ ਦਿੱਲੀ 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 ਤੋਂ ਹੀ ਬਣ ਕੇ ਆ ਦਿੱਲੀ ਤੋਂ ਲਿਖਿਆ ਜੰਮੂ ਕਸ਼ਮੀਰ ਦਿੱਲੀ ਤੋਂ ਜੰਮੂ ਵੀ ਮੇਰੇ ਇਹ ਟਰੱਕ ਜਿਹੜਾ ਸਮਾਨ ਲੋਡ ਹੋਇਆ ਵਾ ਉਹ ਕਸ਼ਮੀਰ ਉੱਥੋਂ ਆਇਆ ਯੂਪੀ ਤੋਂ ਸਰ ਕੋਈ ਬਿਲ ਦਾ ਜਿਹੜਾ ਐਡਰੈਸ ਵੀ ਕੋਈ ਲਿਖਿਆ ਪਿਆ ਬਿਲ ਤੇ ਹਾਂਜੀ ਸਭ ਕੁਝ ਹੈਗਾ ਨਾਮ ਲਿਖਿਆ ਉਹਨਾਂ ਕਿਸੇ ਵਿਅਕਤੀ ਦਾ ਸਾਰਾ ਕੁਝ ਹੈਗਾ ਉਹਨਾਂ ਦਾ ਪੋਜੀਸ਼ਨ ਆ ਉਹ ਥਾਣੇ ਦੇ ਵਿੱਚ ਇਤਲਾ ਆਈ ਆ ਕਿ ਪਠਾਨਕੋਟ ਚੌਂਕ 'ਚ ਕੋਈ ਟਰੱਕ ਰੁਕਿਆ ਆ ਜਿਹਦੇ ਵਿੱਚ ਉਹਨਾਂ ਨੂੰ ਕੋਈ ਗਾਉਂ ਦੇ ਮਾਸ ਦਾ ਹੁਣ ਬਾਰੇ ਸ਼ੱਕ ਹੈਗੀ ਆ ਤੇ ਅਸੀਂ ਇਹ ਫਿਰ ਮੁੱਕ ਦੇ ਗਏ ਆ ਟਰੱਕ ਲੈ ਜਾਂਦਾ ਪਰ ਹਲੇ ਪ੍ਰोसीडिंग ਚੱਲ ਰਹੀ ਆ ਇਨਵੈਸਟੀਗੇਸ਼ਨ ਉਹ ਚ ਦੇਖਾਂਗੇ ਅਸੀਂ ਟੀਮ ਸੱਦੀ ਆ ਵਟਰੀ ਡਾਕਟਰਾਂ ਦੀ ਜਿਹੜਾ ਕਿ ਬੋਰਡ ਬਣਾ ਕੇ ਚੈੱਕ ਕਰਨਗੇ ਵਾਕਿਆ ਹੀ ਚੀਜ਼ ਹੈਗੀ ਆ ਜਾਂ ਨਹੀਂ ਹੈਗੀ ਜੇਕਰ ਹੋਈ ਤਾਂ ਉਸ ਦੇ ਹਿਸਾਬ ਨਾਲ ਬੜੀ ਕਾਨੂੰਨ ਦੀ ਕਾਰਵਾਈ ਹੋਕਰਾਂਗੇ ਤੁਸੀਂ ਇਸ ਸਮੇਂ ਕਿੰਨਾ ਗਿਆਨ ਹਿਰਾਸਤ ਚ ਲਿਤਾ ਹੈ ਹਲੇ ਕਿਸੇ ਨੂੰ ਨਹੀਂ ਫਿਲਹਾਲ ਅਸੀਂ ਇਹ ਐਫਆਰ ਲਾਉਂਸ ਕਰਕੇ ਤੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਗਰ ਇਨਵੈਸਟੀਗੇਸ਼ਨ ਉਹਨਾਂ ਨੂੰ ਚੈੱਕ ਕਰਾ ਕੇ ਜਿਹੜੇ ਵੈਟਰਨ ਡਾਇਰੈਕਟਰ ਸਿੰਪਲ ਲੈਣਗੇ ਵਾਕਿਆ ਹੀ ਕੁਝ ਹੈ ਉਸ ਤੋਂ ਬਾਅਦ ਫਿਰ ਉਹਨੂੰ ਹਿਰਾਸਤ ਰੱਖਦੇ ਚੱਲ ਕੇ ਦੋੜ ਉਹਦਾ ਡਰਾਈਵਰ ਹੈ ਸਾਡੇ ਕੋਲ ਫਿਲਹਾਲ ਨਿਗਰਾਨੀ ਚ ਹੈ ਸਾਡੇ ਤੇ ਨਾਮ ਨਹੀਂ ਹਲੇ ਉਹਨਾਂ ਦਾ ਡਕਾ ਇਹ ਕਲੀਅਰ ਕਰ ਸਕਦੇ ਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਬਿਆਨ ਕਿਹਦੇ ਲੈ ਲਓ ਬਿਆਨ ਅਸੀਂ ਸाहिल ਸ਼ਰਮਾ ਦੇ ਸਾਨੂੰ ਬਿਆਨ ਦਿੱਤੇ ਆ ਸाहिल ਸाहिल ਸ਼ਰਮਾ ਨੇ ਇਨਫਰਮੇਸ਼ਨ ਹੈ ਜਿਹੜੇ ਉਹਨਾਂ ਦੇ ਸਾਹਮਣੇ ਉਹ ਜਲੰਧਰ ਦੇ ਰਹਿਣ ਵਾਲੇ ਆ ਬਜਰੰਗ ਦਲ ਦੇ ਮੈਂਬਰ ਆ ਤੇ ਉਹਨਾਂ ਨੇ ਅਸਲ ਤੇ ਉਹਨਾਂ ਨੇ આરોਪ ਪਾਇਆ ਕਿ ਇਹ ਇਹ ਮੰਦੇ ਪੇਕਿਓ ਉਹਦੇ ਵਿੱਚ ਗੋਮਵਾਸ ਨਹੀਂ ਉਹ ਉਹ ਸਾਰਾ ਹੀ ਆ ਉਹ ਅਸੀਂ ਟੀਮ ਬਣਾ ਲਈ ਆ ਡਾਕਟਰਾਂ ਦੀ ਵੈਟਰਨਰੀ ਡਾਕਟਰਾਂ ਦੀ ਉਹ ਆ ਕੇ ਤਾਂ ਉਹ ਚੈੱਕ ਕਰਨਗੇ ਸਨ ਚੈੱਕ ਕਰਨ ਤੋਂ ਬਾਅਦ ਵਾਕਿਆ ਇਹ ਚੀਜ਼ ਹੈ ਜਾਂ ਨਹੀਂ ਹੈ ਉਹਦੇ ਬਾਰੇ ਫੇਰ ਇਨਵੈਸਟੀਗੇਸ਼ਨ ਪਾਰਟ ਹੋਣਾ ਹੈ What is it? Okay. Thanks.